ਫਰੈਂਡ ਘਰੇ ਪਾਰਟੀ ਹੈ ਤੇ ਦੋ ਚੀਜ਼ਾਂ ਨਮਕੀਨ ਬਣਾਈਆਂ ਸੀਗੀਆਂ ਤੇ ਹੁਣ ਮੈਂ ਸੋਚਿਆ ਕੁਝ ਮਿੱਠਾ ਵੀ ਹੋ ਜਾਏ। ਤੇ ਸੋ ਲਾਲ ਗਾਜਰਾਂ ਆਈਆਂ ਹੋਈਆਂ ਸੀ, ਤਾਂ ਕੇਕ ਕਿਵੇਂ ਪਿੱਛੇ ਰਹਿ ਸਕਦਾ? ਸੋ ਮੈਂ ਉਹਦੇ ਲਈ, ਸੋ ਮੈਂ ਹੁਣ carrot ਤੇ beet ਰੂਟ ਕੇਕ ਬਣਾ ਰਹੀ ਹਾਂ, ਜਿਹਦੇ ਵਾਸਤੇ ਮੈਂ carrot ਨੂੰ ਗ੍ਰੇਟ ਕੀਤਾ, ਨਾਲ ਹੀ beet ਰੂਟ ਨੂੰ ਵੀ ਗ੍ਰੇਟ ਕਰ ਲਿਆ। ਮੈਂ ਇੱਕ ਕੌਲੀ ਆਟਾ ਲਿਆ, ਮੈਂ ਇਸੇ ਕੌਲੀ ਦਾ ਹੀ ਮੇਜ਼ਰਮੈਂਟ ਲਿਆ ਸਾਰੀਆਂ ਚੀਜ਼ਾਂ ਲਈ। ਜਿਵੇਂ ਇੱਕ ਕੌਲੀ ਆਟਾ ਲਿਆ, ਇੱਕ ਕੌਲੀ ਖੰਡ ਲਈ ਹੈ, ਅੱਧੀ ਕੌਲੀ ਆਇਲ ਲਿਆ, ਅੱਧੀ ਕੌਲੀ ਹੀ ਨੇ ਦੁੱਧ ਲਿਆ, ਥੋੜਾ ਜਿਹਾ ਵਿਨੇਗਰ ਤੇ ਸਾਰੇ ਡਰਾਈ ਫਰੂਟ ਜੋ ਤੁਸੀਂ ਪਾਣੇ ਨੇ ਤੇ ਬੇਕਿੰਗ ਸੋਡਾ। ਤੇ ਸਭ ਤੋਂ ਪਹਿਲਾਂ ਨਾ ਮੈਂ ਆ ਦੇਖੋ, ਮੈਂ ਗੈਸ ਤੇ ਕੇਕ ਬਣਾ ਰਹੀ ਹਾਂ। ਸਭ ਤੋਂ ਪਹਿਲਾਂ ਮੈਂ ਇੱਕ ਪੈਨ ਲੈ ਲਿਆ ਤੇ ਉਹਦੇ 'ਚ ਮੈਂ ਨਮਕ ਪਾ ਲਿਆ ਤੇ ਹੁਣ ਇਹਨੂੰ ਆਪਾਂ ਸਿਮ ਤੇ ਰੱਖ ਦਿੱਤਾ ਤੇ ਉੱਤੋਂ ਕਰ ਦਾਂਗੇ ਕਵਰ। ਤੇ ਨਾ ਆਹ ਜਿਹੜਾ ਮੈਂ ਡੱਬਾ, ਤੁਸੀਂ ਇਹ ਨਾ ਸੋਚੋ ਕਿ ਇਹ ਖਰਾਬ ਹੈ, ਮੈਂ ਇਹਦੇ ਵਿੱਚ ਹੀ ਆਲਵੇਜ਼ ਕੇਕ ਬਣਾਉਣੀ ਆ। ਸਭ ਤੋਂ ਪਹਿਲਾਂ ਆਪਾਂ ਇਹਨੂੰ ਗਰੀਸ ਕਰਕੇ ਇੱਕ ਸਾਈਡ ਤੇ ਰੱਖ ਦੇਵਾਂਗੇ। ਇੱਕ ਐਵੇਂ ਦਾ ਬਾਉਲ ਲੈ ਲੈਣਾ ਤੇ ਬਾਉਲ ਦੇ ਵਿੱਚ ਆਪਾਂ ਨਾ ਆਇਲ ਪਾ ਲੈਣਾ। ਬਾਉਲ ਦੇ ਵਿੱਚ ਮੈਂ ਆਇਲ ਪਾਇਆ ਤੇ ਨਾਲ ਹੀ ਮੈਂ ਦੁੱਧ ਪਾ ਲੈਣਾ ਤੇ ਨਾਲ ਹੀ ਮੈਂ ਇਹਦੇ ਖੰਡ ਪਾ ਲੈਣੀ ਹੈ। ਤੇ ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰਨਾ ਤਾਂ ਕਿ ਇਹ ਬਿਲਕੁਲ ਅੱਛੀ ਤਰ੍ਹਾਂ ਕੰਬਾਈਨ ਹੋ ਜਾਵੇ, ਵੱਖਰਾ ਵੱਖਰਾ ਨਾ ਹੋਵੇ। ਮੇਰੇ ਕੋਲ ਮੇਜਰਿੰਗ ਸਪੂਨ ਨੇ। ਹੁਣ ਆਪਾਂ ਨਾ ਇਹਦੇ ਤੇ ਲਿਖਿਆ ਹੁੰਦਾ ਹੈ ਕਿ ਵੀ ਇਹ ਕਿੰਨੀ ਕੁਆਂਟੀਟੀ ਦਾ ਸਪੂਨ ਹੈ, ਤੇ ਇਵੇਂ ਦੇ ਸਪੂਨ ਨਾ ਆਮ ਮਾਰਕੀਟ ਵਿੱਚੋਂ ਮਿਲ ਜਾਂਦੇ ਨੇ, ਤੁਸੀਂ ਲਿਆ ਕੇ ਰੱਖ ਸਕਦੇ ਹੋ। ਤੇ ਹੁਣ ਆਪਾਂ ਇਹ ਭਰ ਕੇ ਨਾ ਵਿਨੇਗਰ ਦਾ ਇਸ ਵਾਲੇ ਮਿਕਸਚਰ 'ਚ ਪਾ ਦੇਵਾਂਗੇ। ਆਪਾਂ ਇਹਨੂੰ ਚੰਗੀ ਤਰ੍ਹਾਂ ਇਸ ਮਿਕਸਚਰ ਨੂੰ ਮਿਕਸ ਕਰ ਲਿਆ। ਇਹਦੇ ਵਿੱਚ ਵਿਨੇਗਰ ਵੀ ਪਾ ਦਿੱਤਾ ਸੀਗਾ ਤੇ ਬਾਕੀ ਸਾਰਾ ਕੁਝ ਵੀ ਪਾ ਕੇ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲਿਆ ਤੇ ਐਨ ਬਿਲਕੁਲ ਦੇਖੋ ਕਿੰਨਾ ਬਿਲਕੁਲ ਇੱਕੋ ਵਰਗਾ ਹੋ ਗਿਆ। ਤੇ ਹੁਣ ਆਪਾਂ ਇਹਦੇ ਵਿੱਚ ਨਾ ਪਾਵਾਂਗੇ ਆਟਾ ਤੇ ਬੇਕਿੰਗ ਸੋਡਾ। ਆਪਾਂ ਇਹ ਜਿਹੜਾ ਸਭ ਤੋਂ ਛੋਟਾ ਸਪੂਨ ਹੈ, ਇਹ ਬੇਕਿੰਗ ਸੋਡਾ ਪਾਵਾਂਗੇ ਤੇ ਨਾਲ ਹੀ ਆਪਾਂ ਇਹਦੇ ਵਿੱਚ ਪਾਵਾਂਗੇ ਆਟਾ। ਹਾਂ ਦੇਖੋ, ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਬੇਕਿੰਗ ਸੋਡਾ ਤੇ ਇਹਦੇ ਨਾਲ ਹੀ ਪਾ ਦਾਂਗੇ ਆਟਾ ਤੇ ਫਿਰ ਇਹਨੂੰ ਛਾਣ ਦੇਵਾਂਗੇ। ਆਟਾ ਤੇ ਬੇਕਿੰਗ ਸੋਡਾ ਆਪਾਂ ਇਹਦੇ ਵਿੱਚ ਪਾ ਕੇ ਛਾਣ ਦਿੱਤਾ ਸੀਗਾ। ਤੇ ਹੁਣ ਨਾ ਇਹਦੇ ਵਿੱਚ carrot ਕੇਕ ਜਦੋਂ ਵੀ ਤੁਸੀਂ ਬਣਾਉਂਦੇ ਹੋ, ਇਹਦੇ ਵਿੱਚ ਲਾਚੀ ਦਾ ਫਲੇਵਰ ਬਹੁਤ ਵਧੀਆ ਆਉਂਦਾ। ਤਾਂ ਮੈਂ ਥੋੜਾ ਜਿਹਾ ਲਾਚੀ ਪਾਊਡਰ ਪਾਇਆ ਸੀ ਕੁੱਟ ਕੇ ਤੇ ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਕਰ ਦੇਵਾਂਗੇ ਮਿਕਸ। ਚੰਗੀ ਤਰ੍ਹਾਂ ਮਿਕਸ ਕਰ ਦਿੱਤਾ ਤੇ ਹੁਣ ਨਾ ਆਪਾਂ ਹਾਫ ਬੈਟਰ ਇਸ ਵਾਲੇ ਬਾਉਲ 'ਚ ਪਾ ਲਾਂਗੇ, ਹਾਫ ਬੈਟਰ ਇਹਦੇ ਵਿੱਚ ਪਾ ਲਾਂਗੇ ਤੇ ਉਸ ਤੋਂ ਬਾਅਦ ਆਪਾਂ ਇੱਕ ਵਿੱਚ ਗਾਜਰਾਂ ਪਾਵਾਂਗੇ ਤੇ ਇੱਕ ਵਿੱਚ ਬੀਟਰੂਟ ਪਾਵਾਂਗੇ। ਆਪਾਂ ਦੋਨੋਂ ਬੈਟਰ ਵਿੱਚ ਇੱਕ ਵਿੱਚ ਗਾਜਰਾਂ ਪਾ ਲਈਆਂ ਨੇ ਅਲੱਗ-ਅਲੱਗ ਕਰਕੇ ਤੇ ਇੱਕ ਵਿੱਚ ਬੀਟਰੂਟ ਪਾ ਲਿਆ ਤੇ ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਕਰਾਂਗੇ ਮਿਕਸ। ਤੇ ਜੇ ਤੁਹਾਨੂੰ ਥੋੜਾ ਜਿਹਾ ਲੱਗੇ ਕਿ ਬਹੁਤ ਜ਼ਿਆਦਾ ਟਾਈਟ ਹੋ ਗਿਆ, ਤਾਂ ਫਿਰ ਇਹਦੇ ਵਿੱਚ ਆਪਾਂ ਥੋੜਾ ਜਿਹਾ ਪਾਵਾਂਗੇ ਦੁੱਧ। ਹੁਣ ਆਪਣੇ ਦੋਨੋਂ ਬੈਟਰ ਹੋ ਗਏ ਨੇ ਤਿਆਰ। ਆਪਾਂ ਦੋਨੋਂ ਨੂੰ ਮਿਕਸ ਕਰ ਲਿਆ ਸੀਗਾ ਤੇ ਆਪਾਂ ਇਹ ਪੇਪਰ ਨੂੰ, ਆਪਾਂ ਇਸ ਕੰਟੇਨਰ ਨੂੰ ਪਹਿਲਾਂ ਹੀ ਗਰੀਸ ਕਰ ਲਿਆ ਸੀ ਤੇ ਇਹਦੇ ਵਿੱਚ ਆਪਾਂ ਪੇਪਰ ਲਾ ਦਿੱਤਾ। ਤੇ ਹੁਣ ਆਪਾਂ ਨਾ ਲੇਅਰਸ ਬਣਾਉਣੀਆਂ ਨੇ ਕੇਕ ਦੀਆਂ। ਜਿਵੇਂ ਇੱਕ ਸਪੂਨ ਆਪਾਂ ਆਹ ਵਾਲਾ ਬੈਟਰ ਪਾਵਾਂਗੇ, ਇੱਕ ਸਪੂਨ ਆਪਾਂ carrot ਵਾਲਾ ਪਾਵਾਂਗੇ, ਇੱਕ ਸਪੂਨ ਬੀਟਰੂਟ ਵਾਲਾ ਤੇ ਇੱਕ ਸਪੂਨ carrot ਵਾਲਾ। ਤੇ ਚਲੋ ਹੁਣ ਆਪਾਂ ਇਹਨੂੰ ਅਸੈਂਬਲ ਕਰਨੇ ਆ। ਤਾਂ ਦੇਖੋ, ਐਵੇਂ ਇੱਕ ਸਪੂਨ, ਇੱਕ ਸਪੂਨ ਪਹਿਲਾਂ ਆਪਾਂ ਆਹ ਵਾਲਾ ਬੈਟਰ ਪਾ ਲਿਆ ਨੀਚੇ। ਉਸ ਤੋਂ ਬਾਅਦ ਆਪਾਂ ਐਵੇਂ ਹੀ carrot ਵਾਲਾ, ਇੱਕ ਸਪੂਨ carrot ਵਾਲਾ ਮਿਕਸਚਰ ਪਾ ਲੈਣਾ। ਤੇ ਮੈਂ ਹਮੇਸ਼ਾ ਜਿਹੜਾ ਕੇਕ ਹੈ ਨਾ, ਉਹ ਆਟੇ ਦਾ ਹੀ ਬਣਾਉਣੀ ਆ। ਮੈਂ ਕਦੀ ਨਾ ਮੈਦੇ ਦਾ ਕੇਕ ਨਹੀਂ ਬਣਾਇਆ ਹੈਗਾ ਤੇ ਮੈਨੂੰ ਆਟੇ ਦਾ ਹੀ ਕੇਕ ਜ਼ਿਆਦਾ ਵਧੀਆ ਲੱਗਦਾ। ਸੋ ਹੁਣ ਆਪਾਂ ਐਵੇਂ ਕਰਕੇ ਹੀ ਇਹਦੇ ਸਾਰੇ ਬੈਟਰ ਨੂੰ ਐਵੇਂ ਹੀ ਲੇਅਰ 'ਚ ਪਾ ਲੈਣਾ ਤੇ ਫਿਰ ਆਪਾਂ ਰੱਖਾਂਗੇ ਇਹਨੂੰ ਕੰਟੇਨਰ ਨੂੰ ਇਸ ਪੋਟ ਵਿੱਚ, ਕਿਉਂਕਿ ਇਹ ਆਲਰੇਡੀ ਗਰਮ ਹੋ ਚੁੱਕਿਆ। ਐਵੇਂ ਕਰਕੇ ਆਪਾਂ ਸਾਰਾ ਬੈਟਰ ਇਹਦੇ ਵਿੱਚ ਪਾ ਲਿਆ ਤੇ ਇਹਨੂੰ ਐਵੇਂ ਕਰਕੇ ਇੱਕ ਵਾਰੀ ਟੈਪ ਵੀ ਕਰ ਦਿੱਤਾ। ਤੇ ਹੁਣ ਆਪਾਂ ਇਹਦੇ ਤੇ ਪਾਵਾਂਗੇ ਡਰਾਈ ਫਰੂਟ। ਡਰਾਈ ਫਰੂਟ ਤੁਸੀਂ ਕੋਈ ਮਰਜ਼ੀ ਪਾ ਸਕਦੇ ਹੋ, ਜੋ ਤੁਹਾਨੂੰ ਪਸੰਦ ਹੈ। ਮੈਂ ਇਹਦੇ ਤੇ ਬਦਾਮ, ਪੰਪਕਿਨ ਸੀਡਸ ਤੇ ਕ੍ਰੈਨਬੇਰੀ ਪਾ ਰਹੀ ਹਾਂ ਤੇ ਤੁਸੀਂ ਜਿਹੜਾ ਮਰਜ਼ੀ ਡਰਾਈ ਫਰੂਟ ਪਾ ਸਕਦੇ ਹੋ, ਤੁਹਾਨੂੰ ਜਿਹੜਾ ਵੀ ਪਸੰਦ ਹੈ। ਮੇਰੇ ਬਚਪਨ ਦੀ ਹੀ ਰੈਸਪੀ ਹੈ, ਮੰਮਾ ਬਹੁਤ ਬਣਾਉਂਦੇ ਹੁੰਦੇ ਸੀਗੇ ਜਦੋਂ ਅਸੀਂ ਛੋਟੇ ਹੁੰਦੇ ਸੀਗੇ। ਉਦੋਂ ਤਾਂ ਕੋਈ ਇੰਨਾ ਹੈ ਵੀ ਨਹੀਂ ਸੀ, ਨਾ ਕੋਈ ਓਵਨ, ਨਾ ਕੋਈ ਮਾਈਕ੍ਰੋਵੇਵ। ਮੰਮੀ ਜਾਂ ਤਾਂ ਗੈਸ ਤੇ ਬਣਾਉਂਦੇ ਸੀ ਜਾਂ ਤੰਦੂਰ ਤੇ, ਜਿਹਦੇ ਤੇ ਆਪਾਂ ਰੋਟੀਆਂ ਲਾਈ ਦੀਆਂ ਨੇ ਨਾ, ਉਹਦੇ ਤੇ। ਸੋ ਹੁਣ ਆਪਾਂ ਡਰਾਈ ਫਰੂਟ ਪਾ ਦਿੱਤਾ ਤੇ ਹੁਣ ਆਪਾਂ ਇਹਨੂੰ ਬੇਕ ਹੋਣ ਵਾਸਤੇ ਰੱਖ ਦਿੰਦੇ ਹਾਂ। ਇਹਨੂੰ ਆਲਮੋਸਟ ਗੈਸ ਤੇ ਸਿਮ ਤੇ ਨਾ 1 ਘੰਟਾ ਲੱਗ ਜਾਂਦਾ ਬਣਨ ਤੇ। ਤੇ ਤੁਸੀਂ ਵਿੱਚ ਵਿੱਚ ਚੈੱਕ ਕਰਿਓ, ਚੈੱਕ ਕਰਦੇ ਰਹੋ। ਤੇ ਹੁਣ ਆਪਾਂ ਇਹਨੂੰ ਵਿੱਚ ਰੱਖ ਦਿੱਤਾ। ਤੁਸੀਂ ਦੇਖੋ ਕਿੰਨਾ ਕਲਰਫੁਲ ਲੱਗ ਰਿਹਾ ਨਾ, ਬੀਟਰੂਟ ਦਾ ਰੰਗ ਕਿੰਨਾ ਸੋਹਣਾ ਆਇਆ। ਸੋ ਹੁਣ ਆਪਾਂ ਇਹਨੂੰ ਕਰਨੇ ਆ ਬੇਕ। ਗੈਸ ਹੈ ਮੇਰਾ ਲੋ ਤੇ, ਆਹ ਦੇਖੋ, ਤੇ ਥੋੜਾ ਜਿਹਾ ਇਹਨੂੰ ਇੱਕ ਪੁਆਇੰਟ ਹੋਰ ਵਧਾ ਦਿੰਨੇ ਆ। ਤੇ ਹੁਣ ਆਪਾਂ ਵੇਟ ਕਰਨੇ ਆ, ਆਪਾਂ ਮਿਲਾਂਗੇ 1 ਘੰਟੇ ਬਾਅਦ। ਦੇਖੋ, ਆਪਣਾ ਕੇਕ ਨਾ ਹੌਲੀ ਹੌਲੀ ਪੱਕਣਾ ਸ਼ੁਰੂ ਹੋ ਗਿਆ ਹੈ। ਹੁਣ ਰਾਈਜ਼ ਹੋ ਰਿਹਾ ਹੌਲੀ ਹੌਲੀ। ਤੇ ਐਵੇਂ ਹੀ ਆਪਾਂ ਨਾ ਥੋੜੀ ਥੋੜੀ ਦੇਰ ਬਾਅਦ ਇਹਨੂੰ ਚੈੱਕ ਕਰਦੇ ਰਵਾਂਗੇ। ਤੇ ਸੌਰੀ, ਆ ਨਾ ਫੌਗ ਆ ਗਈ ਕਿਉਂਕਿ ਮੈਂ ਬਣਾ ਰਹੀ ਸੀ ਨਾਲ ਨਾਲ ਚਾਹ, ਕਿਉਂਕਿ ਚਾਹ ਦਾ ਟਾਈਮ ਹੋ ਗਿਆ। ਸੋ ਹੁਣ ਆ ਜਾਓ, ਤੁਸੀਂ ਵੀ ਚਾਹ ਪੀਓ ਤੇ ਆਪਾਂ ਥੋੜੀ ਦੇਰ ਬਾਅਦ ਫਿਰ ਚੈੱਕ ਕਰਾਂਗੇ ਕਿ ਕੇਕ ਨੂੰ ਹੋਰ ਕਿੰਨਾ ਕੁ ਟਾਈਮ ਲੱਗਣਾ। ਸਾਡਾ ਕੇਕ ਨਾ ਰਾਈਪ ਹੋਣ ਲੱਗ ਗਿਆ ਤੇ ਹੁਣ ਆਪਾਂ ਫਿਰ ਤੋਂ ਦੁਬਾਰਾ ਚੈੱਕ ਕੀਤਾ ਤੇ ਵਿੱਚੋਂ ਵਿੱਚੋਂ ਤੁਸੀਂ ਵੀ ਚੈੱਕ ਕਰ ਲਿਆ ਕਰੋ। ਕਈ ਵਾਰੀ ਨਾ ਇਹ ਹੁੰਦਾ ਕਿ ਕਈ ਵਾਰੀ ਨਾ ਕੇਕ ਅੰਦਰੋਂ, ਅੰਦਰ ਵਾਲੀ ਸਾਈਡ, ਬਾਹਰ ਵਾਲੀ ਸਾਈਡ ਤੋਂ ਰਾਈਪ ਹੋਣ ਲੱਗ ਜਾਂਦਾ ਤੇ ਅੰਦਰ ਵਾਲੀ ਸਾਈਡ ਤੋਂ ਵਿੱਚ ਨੂੰ ਚਲਾ ਜਾਂਦਾ ਹੈ। ਸੋ ਚੈੱਕ ਕਰਨਾ ਜ਼ਰੂਰੀ ਹੁੰਦਾ ਹੈ। ਆਪਣਾ ਕੇਕ ਡਨ ਹੋ ਗਿਆ ਹੈ ਤੇ ਹੁਣ ਆਪਾਂ ਇਹਨੂੰ ਕਰਨੇ ਆ ਚੈੱਕ। ਹੁਣ ਆਪਣਾ ਨਾ ਕੇਕ ਹੋ ਗਿਆ ਡਨ ਤੇ ਇੰਜ ਨਾ ਦੇਖੋ ਫਲਫੀ ਫਲਫੀ ਬਣਿਆ। ਤੇ ਹੁਣ ਆਪਾਂ ਇਹਨੂੰ ਐਵੇਂ ਹੀ ਠੰਡਾ ਹੋਣ ਦਾਂਗੇ, 10 ਕੁ ਮਿੰਟ ਲੱਗਣਗੇ ਇਹਨੂੰ ਠੰਡਾ ਹੋਣ ਤੇ, ਫਿਰ ਇਹਨੂੰ ਬਾਹਰ ਕੱਢਾਂਗੇ।